ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਮੁੱਕਦੀ ਮਜਨੂੰਆ ਰਾਂਝਿਆਂ ਦੀ, ਉੱਥੋਂ ਸ਼ੁਰੂ ਹੁੰਦੀ ਦਾਸਤਾਨ ਸਾਡੀ। ਸਾਡੇ ਲੜਦਿਆਂ ਲੜਦਿਆਂ ਸਿਰ ਲੈ ਗਏ, ਸਾਡੇ ਜਿਸਮ ਤੋਂ ਨਾ ਗਈ ਜਾਨ ਸਾਡੀ। ਮਰਨ ਵਾਸਤੇ ਆਪਣੀ ਅਣਖ ਪਿੱਛੇ ਰੀਝ ਰਹੀ ਹੈ ਸਦਾ ਜਵਾਨ ਸਾਡੀ। ਹੁੰਦਾ ਰਿਹਾ ਏ ਡੱਕਰੇ ਜਿਸਮ ਸਾਡਾ, ਐ ਪਸੀਨਾ ਕਿਹਾ ਜ਼ਬਾਨ ਸਾਡੀ। ਤਰਦੇ ਰਹੇ ਨੇ ਲੋਕ ਚਨਾਂ ਅੰਦਰ, ਅਸੀਂ ਲਾਈਆਂ ਲਹੂ ਅੰਦਰ ਲਾਈਆਂ ਤਾਰੀਆਂ ਨੇ। ਸਾਡੇ ਪਿਆਰ ਨੂੰ ਪਰਖਿਆ ਰੰਬੀਆਂ ਨੇ, ਸਾਡੇ ਇਸ਼ਕ ਨੂੰ ਪਰਖਿਆ ਆਰੀਆਂ ਨੇ। ਸਾਨੂੰ ਪਿੰਜਰੇ ਵਿੱਚ ਜੇ ਕਿਸੇ ਪਾਇਆ, ਖੋਲੇ ਖੰਭ ਤੇ ਪਿੰਜਰੇ ਤੋੜ ਛੱਡੇ। ਅਸੀਂ ਉਹ ਹਾਂ ਜਿਨ੍ਹਾਂ ਦੇ ਸੀਨਿਆਂ ਨੇ ਤਿੱਖੇ ਨੇਜਿਆਂ ਦੇ ਵੀ ਮੂੰਹ ਮੋੜ ਛੱਡੇ, ਤਿੱਖੇ ਨੇਜਿਆਂ ਦੇ ਵੀ ਮੂੰਹ ਮੋੜ ਛੱਡੇ। ਸਾਡਾ ਮੂੰਹ ਮਹਾਂਦਰਾ ਵੱਖਰਾ ਹੈ, ਸਾਡਾ ਰੂਪ ਵੱਖਰਾ, ਸਾਡਾ ਰੰਗ ਵੱਖਰਾ। ਸਾਡੀ ਮੌਤ ਜਹਾਨ ਤੋਂ ਵੱਖਰੀ ਹੈ, ਸਾਡੀ ਜ਼ਿੰਦਗੀ ਜਿਉਣ ਦਾ ਢੰਗ ਵੱਖਰਾ। ਕਿਸੇ ਹੋਰ ਕੌਮ ਦੇ ਨਾਲ ਨਹੀਂ ਮੇਲ ਖਾਂਦਾ, ਤੁਰਿਆ ਆਉਂਦਾ ਸਾਡਾ ਪ੍ਰਸੰਗ ਵੱਖਰਾ। ਸਾਡੀ ਆਤਮਾ ਦੇ ਲੱਛਣ ਵੱਖਰੇ ਨੇ, ਸਾਡੇ ਜਿਸਮ ਦਾ ਹਰ ਇੱਕ ਅੰਗ ਵੱਖਰਾ। ਸਦਾ ਸਾਡੇ ਨਸੀਬਾਂ ਵਿੱਚ ਜਿੱਤ ਹੁੰਦੀ, ਕਦੇ ਕਿਸੇ ਨੇ ਨਹੀਂ ਦਿੱਤੀ ਹਾਰ ਸਾਨੂੰ। ਸਿਰ ਤਲੀ ਤੇ ਰੱਖ ਕੇ ਤੁਰੀ ਜਾਈਏ, ਦੁਨੀਆ ਆਖਦੀ ਸਦਾ ਸਰਦਾਰ ਸਾਨੂੰ। ਝੂਟੇ ਲਏ ਨੇ ਕਿਸ ਤਰ੍ਹਾਂ ਚਰਖਿਆਂ ਤੇ, ਲੈਂਦੀ ਰਹੀ ਏ ਕਿਸ ਤਰ੍ਹਾਂ ਖਲ ਸਾਡੀ। ਲੋਕ ਉਂਗਲਾਂ ਮੂੰਹ ਵਿੱਚ ਪਾ ਲੈਂਦੇ ਜਦ ਤੁਰਦੀ ਮਹਿਫਲਾਂ ਵਿੱਚ ਗੱਲ ਸਾਡੀ। ਲੋਕ ਉਂਗਲਾਂ ਮੂੰਹ ਵਿੱਚ ਪਾ ਲੈਂਦੇ ਜਦ ਤੁਰਦੀ ਮਹਿਫਲਾਂ ਵਿੱਚ ਗੱਲ ਸਾਡੀ। ਛੋਟੀ ਉਮਰ ਦੇ ਵਿੱਚ ਹੀ ਮੋਢਿਆਂ ਤੇ ਚੁੱਕ ਲਿਆ ਮੁਸੀਬਤਾਂ ਵੱਡੀਆਂ ਨੂੰ। ਕਰਨ ਵਾਸਤੇ ਕੌਮ ਦੀ ਨੀਂਹ ਪੱਕੀ, ਪਾਇਆ ਰੋੜੀ ਤੇ ਥਾਂ ਤੇ ਹੱਡੀਆਂ ਨੂੰ। ਅਸੀਂ ਮੌਤ ਮੁਟਿਆਰ ਦੇ ਘਰ ਜਾਗੇ, ਰਹੇ ਖੇਡਦੇ ਕੋਡ ਕਬੱਡੀਆਂ ਨੂੰ। ਅਸੀਂ ਉਹ ਹਾਂ ਜਿਨ੍ਹਾਂ ਨੇ ਹਿੱਕ ਡਾਹ ਕੇ ਰੋਕ ਛੱਡਿਆ ਚੱਲਦੀਆਂ ਗੱਡੀਆਂ ਨੂੰ। ਅਸੀਂ ਅਣਖ ਨੂੰ ਜਿਉਂਦਾ ਰੱਖਣਾ ਹੈ, ਸਭ ਕੁਛ ਆਪਣਾ ਹਾਜ਼ਰ ਕਰ ਦਿਆਂਗੇ। ਲੋੜ ਪਈ ਤਾਂ ਸਿਰਾਂ ਦੇ ਨਾਲ ਮੁੜ ਗਏ, ਝੋਲੀ ਦੇਸ਼ ਤੇ ਕੌਮ ਦੀ ਭਰ ਆਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।